Punjab police ਦੀ ਇੰਸਟਾ ਕੁਈਨ ਮੰਨੀ ਜਾਣ ਵਾਲੀ amandeep kaur ਦੁਬਾਰਾ ਗ੍ਰਿਫਤਾਰ ਕਰ ਲਈ ਗਈ ਹੈ, ਹਿਰਾਸਤ ਵਿੱਚ ਲੈ ਲਈ ਗਈ ਹੈ। ਵਿਜੀਲੈਂਸ ਬਠਿੰਡਾ ਦਾ ਵੱਡਾ ਐਕਸ਼ਨ ਹੈ। ਆਖਿਰਕਾਰ ਇੱਕ ਇੰਟਰਵਿਊ ਤੋਂ ਬਾਅਦ ਕੀ ਲੋੜ ਪੈ ਗਈ ਦੁਬਾਰਾ ਹਿਰਾਸਤ 'ਚ ਲੈਣ ਦੀ, ਇਹ ਹੁਣ ਵੱਡਾ ਸਵਾਲ ਬਣਿਆ ਹੋਇਆ ਹੈ। ਕਿਸ ਹਾਲਾਤ ਵਿੱਚ ਹਿਰਾਸਤ 'ਚ ਲਿਆ ਗਿਆ ਹੈ, ਕਿਸ ਕਾਰਨ ਵਸ ਲਿਆ ਗਿਆ, ਇਹ ਆਪਣੇ ਆਪ 'ਚ ਸਵਾਲ ਬਣੇ ਹੋਏ ਨੇ। ਇਸ ਤੋਂ ਇਲਾਵਾ ਹੋਰ ਬਹੁਤ ਕੁਝ ਹੈ। ਰਮਨ ਅਰੋੜਾ ਬਾਰੇ ਗੱਲਬਾਤ ਕਰਨੀ ਲਾਜ਼ਮੀ ਹੈ। ਰਮਨ ਅਰੋੜਾ ਦਾ ਕਹਿੰਦੇ ਸਾਹ ਔਖੇ ਹੋ ਗਏ ਤੇ ਹਸਪਤਾਲ ਲਿਜਾਣਾ ਪੈ ਗਿਆ, ਇਹ ਵੀ ਇੱਕ ਚਰਚਾ ਦਾ ਵਿਸ਼ਾ। ਇਹਦੇ ਆਸ-ਪਾਸ ਬਹੁਤ ਕੁਝ ਵਾਪਰਿਆ, ਉਹ ਚਰਚਾ ਦਾ ਵਿਸ਼ਾ ਖਾਸ ਤੌਰ ਤੇ ਹੈਗਾ। ਔਰ ਇਹਨਾਂ ਚਰਚਾਵਾਂ ਦਾ ਸਬੱਬ ਬਣਿਆ, ਅੱਜ ਸਾਡੇ ਨਾਲ ਹੈਗੇ ਨੇ ਸੀਨੀਅਰ ਪੱਤਰਕਾਰ ਤੇ ਉੱਘੇ ਵਿਸ਼ਲੇਸ਼ਕ ਸੁਨੀਲ ਰੁਦਰਾ ਜੀ। ਰੁਦਰਾ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਮੇਰੀ।
ਰੁਦਰਾ ਜੀ, amandeep kaur ਤੋਂ ਹੀ ਸ਼ੁਰੂ ਕਰਦੇ ਹਾਂ। ਇੰਸਟਾ ਕੁਈਨ ਕਹਿੰਦੇ ਪੰਜਾਬ ਪੁਲਿਸ ਦੀ ਦੁਬਾਰਾ ਹਿਰਾਸਤ 'ਚ ਲੈ ਲਈ ਗਈ ਹੈ। ਵਿਜੀਲੈਂਸ ਨੂੰ ਹੁਣ ਕੀ ਇੰਟਰਸਟ ਜਾਗ ਗਿਆ ਅਮਨਦੀਪ ਦੇ ਵਿੱਚ?
ਕਹਿੰਦੇ ਆ ਬੈਲ ਮੁਝੇ ਮਾਰ, ਹੈ ਨਾ, ਇਹਨੇ ਉਹੀ ਕੰਮ ਕੀਤਾ। ਇੱਕ ਪੱਤਰਕਾਰ ਨੂੰ ਇੰਟਰਵਿਊ ਦਿੱਤੀ ਹੈ, ਉਹਦੇ ਵਿੱਚ ਦੱਸਿਆ ਕਿ ਮੇਰੀ ਰੋਲੈਕਸ ਘੜੀ ਹੈ, ਹੈ ਨਾ, ਪੈਂਤੀ ਲੱਖ ਦੀ ਹੈਗੀ ਹੈ, ਉਹ ਮੈਨੂੰ ਗਿਫਟ ਦਿੱਤੀ ਹੈ। ਠੀਕ ਹੈ, ਦੱਸੋ, ਉਹ ਪੱਤਰਕਾਰ ਦਾ ਵੀ ਸਵਾਲ ਜਿਹੜਾ ਸੀਗਾ ਠੀਕ ਹੈ, ਹਰ ਬੰਦੇ ਦੇ ਮਨ 'ਚ ਇਹ ਸਵਾਲ ਕਿ ਪੈਂਤੀ ਲੱਖ ਦੀ ਘੜੀ ਗਿਫਟ ਦੇਣੀ ਆ, ਪੈਂਤੀ ਲੱਖ ਦੀ ਕਾਰ ਬੰਦਾ ਦੇ ਦੇ, ਥੋੜ੍ਹੀ ਗੱਲ ਹੈ ਨਾ, ਉਹ ਥੋੜ੍ਹੀ ਥੋੜ੍ਹੀ ਜਿਹੀ ਜੱਚ ਜਾਂਦੀ ਹੈ, ਪਰ ਪੈਂਤੀ ਲੱਖ ਦੀ ਘੜੀ ਗਿਫਟ ਦੇ ਦੇਣੀ ਹੈ ਨਾ, ਤੇ ਮੈਂ ਮੈਂ ਸਮਝਦਾ ਕਿਸੇ ਵੀ ਤਰ੍ਹਾਂ ਇਹ ਗੱਲ ਜੱਚਦੀ ਨਹੀਂ ਹੈਗੀ ਆ। ਤੇ ਹਾਂ,
ਰੁਦਰਾ ਜੀ, ਮੈਂ ਤਾਂ ਕਹਿੰਦਾ ਕਾਰ ਵੀ ਨਹੀਂ ਜੱਚਦੀ ਸਾਨੂੰ, ਕਿਹੜਾ ਕੋਈ ਪੈਂਤੀ ਲੱਖ ਦੀ ਕਾਰ ਦੇ ਰਿਹਾ।
ਮੈਂ ਕਹਿੰਦਾ ਨਹੀਂ ਹੈ, ਚਲੋ ਆਪਾਂ ਮੰਨਦੇ ਹਾਂ ਕਿ ਕੋਈ ਵੀ ਬੰਦਾ ਜੇ ਗਿਫਟ ਦਿੰਦਾ, ਉਹ ਕਹਿੰਦਾ ਕੋਈ ਮੈਂ ਇੱਦਾਂ ਦੀ ਚੀਜ਼ ਦੇਵਾਂ ਜਿਹੜੀ ਪਤਾ ਲੱਗੇ, ਇੱਕ ਹੈ ਨਾ ਅਲੱਗ ਨਜ਼ਰ ਆਵੇ, ਹੈ ਨਾ। ਅਤੇ ਇੱਕ ਘੜੀ ਜਿਹੜੀ ਹੈ ਉਹ ਗਿਫਟ ਲੈ ਲਈ, ਹੈ ਨਾ। ਉਸ ਤੋਂ ਬਾਅਦ ਪ੍ਰਾਪਰਟੀ ਦੇ ਬਾਰੇ ਜ਼ਿਕਰ ਕਰ ਦਿੱਤਾ ਕਿ ਮੇਰੇ ਕੋਲ ਆਹ ਪ੍ਰਾਪਰਟੀ ਹੈਗੀ ਆ, ਹਾਲਾਂਕਿ ਇਹ ਕਿਹਾ ਕਿ ਮੈਂ ਲੋਨ 'ਤੇ ਲਿੱਤੀ ਹੋਈ ਹੈ, ਮੇਰਾ ਘਰ ਜਿਹੜਾ ਲੋਨ 'ਤੇ ਹੈਗਾ, ਇੰਨਾ ਲੋਨ ਹੈਗਾ ਉਸ 'ਤੇ ਘਰ 'ਤੇ। ਉਹ ਤਾਂ ਦੇਖਣ ਦਾ ਵਿਸ਼ਾ ਹੈ ਨਾ। ਹੁਣ ਵਿਜੀਲੈਂਸ ਨੇ ਇਸੇ ਲਈ ਗ੍ਰਿਫਤਾਰ ਕੀਤਾ ਉਹਨੂੰ ਕਿ ਤੇਰੇ ਜਿਹੜੇ ਐਸੈਟਸ ਹੈ ਉਹ ਉਤੋਂ ਸੈਲਰੀ ਆਪਣੀ ਬੋਲੀ ਜਾਂਦੀ ਹੈ ਕਿ ਮੇਰੀ ਸੱਤਰ ਅੱਸੀ ਹਜ਼ਾਰ ਸੈਲਰੀ ਹੈ। ਸਿੱਧੀ ਗੱਲ ਹੈ, ਅੱਸੀ ਹਜ਼ਾਰ ਸੈਲਰੀ ਹੈ, ਬਾਰਾਂ ਅੱਠ ਜਿਹੜਾ ਅੱਠ ਅੱਸੀ ਹਜ਼ਾਰ ਲਾ ਲਓ, ਬਾਰਾਂ ਅੱਠ ਛਿਆਨਵੇਂ, ਅਤੇ ਮੇਰਾ ਖਿਆਲ ਕਰੋੜ ਰੁਪਈਏ ਤੋਂ ਥੋੜ੍ਹੇ ਬਹੁਤਾ ਉੱਤੇ ਬਣਦੀ ਜੇ ਇਹਦੀ ਸਰਵਿਸ ਦੇ ਹਿਸਾਬ ਨਾਲ। ਉਹਦੇ ਵਿੱਚ ਤੂੰ ਇੰਨੇ ਐਸੈਟਸ ਜਿਹੜੇ ਆ, ਇੰਨੀਆਂ ਗੱਡੀਆਂ ਲੈ ਲਈਆਂ ਕਰੋੜ ਰੁਪਏ ਦੀਆਂ, ਤਾਂ ਠੀਕ ਹੈ। ਉਸ ਤੋਂ ਬਾਅਦ ਤੂੰ ਘੜੀਆਂ ਹੀ ਲੈ ਲਈ ਹੈ, ਘਰ ਲੈ ਲਿਆ ਹੈਗਾ ਵਾ, ਕੀ ਕੀ ਸ਼ੋਅ ਜਿਹੜਾ ਕੀਤਾ ਜਾਏਗਾ ਉਹ। ਉਸ ਤੋਂ ਬਾਅਦ ਜੇ ਕਿਸੇ ਰਿਸ਼ਤੇਦਾਰ ਨੇ ਲੈ ਕੇ ਦਿੱਤਾ, ਉਹ ਵੀ ਫਸੇਗਾ। ਉਹਨੇ ਕਹਿਣਾ ਘੜੀ ਲੈ ਕੇ ਦਿੱਤੀ, ਤੂੰ ਜਰਾ ਦੱਸ ਕਿ ਤੂੰ ਪੈਂਤੀ ਛੱਤੀ ਲੱਖ ਦੀ ਘੜੀ ਲੈ ਕੇ ਦਿੱਤੀ ਹੈ, ਉਹ ਕਿਸ ਤਰ੍ਹਾਂ ਲੈ ਕੇ ਦਿੱਤੀ ਹੈਗੀ ਹੈ, ਤੇਰੇ ਕੀ ਐਸੈਟਸ ਨੇ, ਤੂੰ ਕਿੰਨੀ ਜਿਹੜੀ ਆ I T R file ਕਰਦਾ ਹੈਗਾ ਵਾ, ਹੈ ਨਾ। ਉਹ ਸ਼ੋਅ ਕਰਨੀ ਬੜੀ ਮੁਸ਼ਕਲ ਗੱਲ ਹੋ ਗਈ ਆ। ਅਤੇ ਲੜਾਈ ਆਪ ਹੀ ਗਲੇ ਪਾ ਲਈ ਹੈਗੀ ਆ ਇਹ।
ਅੱਛਾ ਰੁਦਰਾ ਜੀ, ਇਹ ਵੀ ਸੁਣਨ ਨੂੰ ਆਇਆ, ਕਹਿੰਦੇ ਕਿ ਜਦੋਂ ਹਿਰਾਸਤ 'ਚ ਲਏ ਗਏ ਜਾਂ ਉਸ ਤੋਂ ਪਹਿਲਾਂ ਵਿੱਚ ਵਿਚਾਲੇ ਇੱਕ ਨਾਂ ਆਉਂਦਾ ਅਫਸਾਨਾ ਖਾਨ ਦਾ, ਬੜੇ ਮਸ਼ਹੂਰ ਗਾਇਕਾ ਨੇ ਅਫਸਾਨਾ ਖਾਨ, ਪਰ ਅਚਾਨਕ ਇਹ amandeep kaur ਨਾਲ ਨਾਮ ਕਿਉਂ ਜੁੜਨ ਲੱਗ ਗਿਆ?
ਦੇਖੋ, ਇਹ ਇੱਕ ਚੈਨਲ ਨੇ ਦਾਅਵਾ ਕੀਤਾ ਹੈ ਕਿ ਜਦੋਂ ਇਹਦੀ ਗ੍ਰਿਫਤਾਰੀ ਹੋਈ ਹੈ, ਉਸ ਤੋਂ ਪਹਿਲੇ ਉਹ ਉਸ ਕੋਲ ਹੋ ਕੇ ਆਈ ਸੀਗੀ ਅਫਸਾਨਾ ਖਾਨ ਕੋਲ, ਤੇ ਹੁਣ ਪਰ ਹਜੇ ਕਨਫਰਮਡ ਨਹੀਂ ਹੋਈ ਗੱਲ। ਉਹ ਮੈਨੂੰ ਲੱਗਦਾ ਕਿ ਅੱਜ ਕੱਲ੍ਹ ਦੇ ਵਿੱਚ ਸਾਰਾ ਭੇਦ ਬਾਹਰ ਆ ਜਾਏਗਾ, ਫਿਰ ਪਤਾ ਲੱਗ ਜਾਏਗਾ ਕਿਉਂ ਗਈ। ਪਰ ਜੇ ਇੱਦਾਂ ਦਾ ਕੋਈ link ਨਿਕਲਿਆ ਕਿ ਉਹ ਕੋਈ ਡਰੱਗਸ ਲੈਂਦੀ ਹੈ ਜਾਂ ਹੋਰ ਡਰੱਗਸ ਸਪਲਾਈ ਕਰਦੀ ਹੈਗੀ ਆ ਹੀਰੋ ਹੀਰੋਇਨਸ ਨੂੰ, ਅੱਗੇ ਵੀ ਇੱਦਾਂ ਦਾ ਮਾਮਲੇ ਸਾਹਮਣੇ ਆਉਂਦੇ ਰਹੇ ਆ ਹੈ ਕਿ ਰੇਵ ਪਾਰਟੀਜ਼ ਹੁੰਦੀਆਂ ਹੈਗੀਆਂ, ਉਹਨਾਂ 'ਚ ਸਪਲਾਈ ਕਰਦੀ। ਜੇ ਇੱਦਾਂ ਦੀ ਕੋਈ ਗੱਲ ਨਿਕਲੇ ਤਾਂ ਮੈਂ ਸਮਝਦਾ ਇਹਨੇ ਇਹਦੀ ਬੇੜੀਆਂ 'ਚ ਵੱਟੇ ਪੈ ਜਾਣੇ ਹੈਗੇ ਆ। ਹਾਂ ਹਾਂ ਹਾਂ।
ਅੱਛਾ, ਮੈਂ ਰੁਦਰਾ ਜੀ ਇਹ ਵੀ ਜਾਣਨਾ ਚਾਹੁੰਦਾ, ਕਿਉਂਕਿ ਹੁਣ ਤਾਂ ਚਲੋ ਹਿਰਾਸਤ 'ਚ ਲੈ ਲਈ ਗਈ, ਪਰ ਇਹਨੇ ਇੰਟਰਵਿਊ ਦੇ ਵਿੱਚ ਇੱਕ ਗੱਲ ਆਖੀ, ਕਹਿੰਦੇ ਕਿ ਜ਼ਰੂਰੀ ਥੋੜ੍ਹਾ ਹੁੰਦਾ ਆਪ ਹੀ ਲੈਂਦੇ ਅਸੀਂ ਸਾਰਾ ਕੁਝ, ਆਪ ਹੀ ਖਰੀਦਦੇ ਹਾਂ। ਕਹਿੰਦੇ ਸਾਡੇ ਕੁਝ ਰਿਸ਼ਤੇਦਾਰ ਹੁੰਦੇ ਬਾਹਰ ਗਏ ਹੁੰਦੇ, ਅਮੂਮਨ ਰੁਦਰਾ ਜੀ ਹੁੰਦਾ ਹੀ ਆ, ਸਾਡੇ ਵੀ ਰਿਸ਼ਤੇਦਾਰ ਬਾਹਰ ਹੁੰਦੇ ਆ, ਕਈ ਵਾਰੀ ਗਿਫਟਸ ਭੇਜ ਦਿੰਦੇ ਆ, ਕਈ ਵਾਰੀ ਉੱਦਾਂ ਫਾਈਨੈਂਸ਼ੀਅਲੀ ਹੈਲਪ ਕਰ ਦਿੰਦੇ ਆ।
ਦੇਖੋ, ਰਿਸ਼ਤੇਦਾਰ ਮੇਰੇ ਵੀ ਬਾਹਰ ਨੇ, ਤੁਹਾਡੇ ਵੀ ਬਾਹਰ ਨੇ, ਤੁਹਾਨੂੰ ਪਤਾ ਉਹ ਕਿੱਥੇ ਤੱਕ ਦੇ ਲੈਵਲ ਦੀ ਹੈ ਗਿਫਟ ਦੇ ਸਕਦੇ ਹੈਗੇ ਆ, ਹੈ ਨਾ? ਤੇ ਉਹ ਲੈ ਕੇ ਆਏ ਆ, ਉਹ ਵੀਹ ਡਾਲਰ, ਪੰਜਾਹ ਡਾਲਰ, ਸੌ ਡਾਲਰ ਦੀ ਚੀਜ਼ ਹੋ ਜਾਏਗੀ, ਜੈਕਟ ਲਿਆ ਦੇਣਗੇ ਦੋ ਤਿੰਨ ਸੌ ਡਾਲਰ ਦੀ ਹੋ ਜਾਏਗੀ, ਹੈ ਨਾ? ਤੇ ਮੈਂ ਸਮਝਦਾ ਇਸ ਤੋਂ ਵੱਧ ਜਿਹੜਾ ਗਿਫਟ ਘੱਟ ਹੀ ਕੋਈ ਰਿਸ਼ਤੇਦਾਰ ਜਿਹੜਾ ਜਿਹਦੀਆਂ ਜ਼ਿਆਦਾ ਨਜ਼ਦੀਕੀਆਂ ਹੋਣਗੀਆਂ, ਉਹ ਵੀ ਐਡਾ ਵੱਡਾ ਗਿਫਟ ਨਹੀਂ ਦਿੰਦਾ। ਤੇ ਇਹ ਜਿਹੜਾ ਉਹ ਰਿਸ਼ਤੇਦਾਰਾਂ ਦੀ ਜਦੋਂ ਜਾਂਚ ਹੋਣੀ ਹੈ, ਉਹਨਾਂ ਨੇ ਵੀ ਕਲੀਅਰ ਕਰ ਦੇਣਾ ਕਿ ਨਹੀਂ ਦਿੱਤੇ। ਕਿਸੇ ਦਾ ਤਾਂ ਨਾਂ ਲੈ ਗਈ ਨਾ।
ਭਾਈ ਭੈਣ ਹੋਵੇ, ਹੁਣ ਕੋਈ ਭਾਈ ਭੈਣ ਹੋਵੇ, ਚਲੋ ਫੋਨ ਫੋਨ ਲੈ ਆਂਦਾ, ਕੋਈ ਐਡੀ ਗੱਲ ਨਹੀਂ।
ਬਿਲਕੁਲ ਠੀਕ ਗੱਲ ਹੈ। ਮੈਂ ਕਿਹਾ ਕਿਸੇ ਦਾ ਨਾਂ ਤਾਂ ਲੈ ਗਈ ਨਾ ਕਿ ਆਹ ਫਲਾਨੇ ਰਿਸ਼ਤੇਦਾਰ ਨੇ ਦਿੱਤੇ, ਉਹਨਾਂ ਨੇ ਕਹਿਣਾ ਆ ਜਾ, ਸੱਦ ਲੈਣਾ ਵਿਜੀਲੈਂਸ ਨੇ, ਉਹਨਾਂ ਨੇ ਕਹਿਣਾ ਦੱਸੋ ਤੁਸੀਂ ਦਿੱਤੀ ਸੀ ਕਿ ਨਹੀਂ, ਤੁਹਾਡੇ ਕੀ ਐਸੈਟਸ ਨੇ, ਹੈ ਨਾ? ਤੇ ਮੇਰਾ ਖਿਆਲ ਬਹੁਤ ਮੁਸ਼ਕਲ ਹੋ ਜਾਣਾ ਇਹਨੂੰ, ਇਹਨੇ ਆਪਣੇ ਆਪ ਨੂੰ ਹੋਰ ਫਸਾ ਲਿਆ ਹੈਗਾ। ਹਾਂ।
ਅੱਛਾ ਰੁਦਰਾ ਜੀ, ਹੁਣ ਗੱਲ ਇਹ ਵੀ ਕਰ ਲਈਏ ਅਮਨ ਅਰੋੜਾ ਜੀ ਬਾਰੇ, ਐਮ ਐਲ ਏ ਸਾਹਿਬ, ਹਾਲਾਂਕਿ ਪਾਰਟੀ ਦੀ ਲੀਡਰਸ਼ਿਪ ਚੋਂ ਤਾਂ ਨਹੀਂ ਬਾਹਰ ਨੂੰ ਹੋਏ ਕਿਤੇ ਉਹ, ਪਰ ਕਹਿੰਦੇ ਸਾਹ ਜ਼ਰੂਰ ਔਖੇ ਹੋ ਗਏ ਆ, ਇਹਦੇ ਬਾਰੇ ਦੱਸਿਓ ਫਿਰ।
ਦੇਖੋ, ਸਾਹ ਤਾਂ ਔਖੇ ਹੋਣੇ ਹੀ ਹੈ, ਜਦੋਂ ਜੇਲ੍ਹ ਸਾਹਮਣੇ ਨਜ਼ਰ ਆਉਂਦੀ ਹੈਗੀ ਹੈ ਤਾਂ ਫਿਰ ਇਹ ਸਭ ਨਾਲੋਂ ਆਸਾਨ ਤਰੀਕਾ ਹੁੰਦਾ ਹੈਗਾ ਵਾ ਕਿ ਅਸੀਂ ਬਿਮਾਰੀ ਦਾ ਬਹਾਨਾ ਕਰ ਦਈਏ, ਹੈ ਨਾ? ਤੇ ਬੜੇ ਜਿਹੜੇ ਹੈਗੇ ਆ ਆਪਾਂ ਦੇਖੇ ਆ ਪੋਲੀਟੀਸ਼ੀਅਨ ਖਾਸ ਕਰ, ਉਹ ਛਾਤੀ ਫੜ ਕੇ ਬਹਿ ਜਾਂਦੇ ਹੈਗੇ ਆ, ਹੈ ਨਾ, ਸਾਨੂੰ ਹਾਰਟ ਦਾ ਹੋਣ ਲੱਗੀ ਹੈ, ਕੁਛ ਨਾ ਕੁਛ ਹੋਣ ਲੱਗਾ, ਬਾਅਦ 'ਚ ਪਤਾ ਲੱਗਦਾ ਕੁਛ ਵੀ ਨਹੀਂ ਹੈ। ਜਾਂ ਪਹਿਲੇ ਤਾਂ ਇੱਦਾਂ ਹੁੰਦਾ ਰਿਹਾ, ਅੱਜ ਕੱਲ੍ਹ ਥੋੜ੍ਹਾ ਡਰਦੇ ਨੇ ਡਾਕਟਰ, ਪਹਿਲੇ ਤਾਂ ਇੱਦਾਂ ਹੁੰਦਾ ਰਿਹਾ ਕਿ ਡਾਕਟਰ ਨੇ ਵੀ ਉਸ ਹਿਸਾਬ ਨਾਲ ਸੈਟਿੰਗ ਕਰ ਦਿੱਤੀ ਕਿ ਚਲੋ ਐਡਮਿਟ ਹੋ ਜਾਓ ਜੀ, ਆਪਣੇ ਕੋਲ ਐਡਮਿਟ ਕਰ ਲਿਆ ਹੈਗਾ, ਬਾਅਦ 'ਚ ਪਤਾ ਲੱਗਦਾ ਨਹੀਂ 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 ਠੀਕ ਸੀਗੇ, ਹੈ ਨਾ, ਉਦੋਂ ਤੱਕ ਜ਼ਮਾਨਤ ਲੱਗ ਜਾਂਦੀ ਹੈ, ਜ਼ਮਾਨਤ ਹੋ ਜਾਂਦੀ ਹੈਗੀ ਆ। ਤੇ ਇਹਨਾਂ ਨੂੰ ਵੀ ਇਹ ਲੱਗਦਾ ਹੈ ਕਿ ਜਿੱਦਾਂ ਦਾ ਮਾਮਲਾ ਹਜੇ ਤੱਕ ਹੈ, ਕੋਈ ਖਾਸ ਜਿਹੜਾ ਇੱਦਾਂ ਦੀ ਗੱਲ ਨਹੀਂ ਹੈਗੀ ਕਿ ਜ਼ਮਾਨਤ ਰੁਕ ਜਾਵੇ। ਇੱਥੋਂ ਨਹੀਂ ਜ਼ਮਾਨਤ ਹੋਈ ਤਾਂ ਹਾਈ ਕੋਰਟ ਤੋਂ ਜਿਹੜੀ ਜ਼ਮਾਨਤ ਹੋ ਜਾਣੀ ਹੈ ਕਿ ਬਹੁਤਾ ਟਾਈਮ ਨਹੀਂ ਲੱਗਣਾ ਹੈਗਾ। ਅਤੇ ਉਹ ਟਾਈਮ ਜਿਹੜਾ ਬਿਹਤਰ ਹੁੰਦਾ ਕਿ ਜੇਲ੍ਹ 'ਚ ਕੱਢਣ ਦੀ ਬਜਾਏ ਬੰਦਾ ਬਾਹਰ ਕੱਢ ਲਵੇ। ਕੱਲ੍ਹ ਕੱਲ੍ਹ ਨੂੰ ਇਹ ਤਾਂ ਕਹਿ ਤਾਂ ਦੇਣਗੇ ਨਾ ਮੈਂ ਜੇਲ੍ਹ ਨਹੀਂ ਗਿਆ ਸੀਗਾ, ਹੈ ਨਾ। ਕਈ ਇੱਦਾਂ ਪੋਲੀਟੀਸ਼ੀਅਨ ਕਰਦੇ ਨੇ ਜਿਨ੍ਹਾਂ ਨੂੰ ਲੱਗਦਾ ਕਿ ਜ਼ਮਾਨਤ ਜਿਹੜੀ ਛੇਤੀ ਹੋਣ ਲੱਗੀ ਆ, ਉਹ ਕੋਈ ਨਾ ਕੋਈ ਡਰਾਮਾ ਕਰਦੇ ਨੇ। ਬਾਕੀ ਹੁਣ ਜਾਂਚ ਹੋਏਗੀ। ਮੈਡੀਕਲ ਉਹਨਾਂ ਨੇ ਦੇਖੋ ਕਰਾਇਆ ਸੀਗਾ ਪਰਸ ਪਰਸੋਂ ਪਰਸੋਂ ਮੈਡੀਕਲ ਕਰਾਇਆ।
ਜੀ, ਉਹਨਾਂ ਦੋ ਮੈਡੀਕਲ ਹੋਏ ਨਾ।
ਹਾਂ, ਉਹਦੇ ਵਿੱਚ ਤਾਂ ਕੁਛ ਇੱਦਾਂ ਦਾ ਆਇਆ ਨਹੀਂ ਹੈਗਾ। ਅਤੇ ਹੁਣ ਇਹ ਜੇ ਇੱਦਾਂ ਇੱਕਦਮ ਹੋ ਗਿਆ ਤਾਂ ਉਹ ਵੀ ਚੈਕਿੰਗ ਹੋ ਜਾਏਗੀ, ਕੋਈ ਗੱਲ ਨਹੀਂ, ਪਤਾ ਲੱਗ ਜਾਊਗਾ।
ਅੱਛਾ ਰੁਦਰਾ ਜੀ, ਅੱਜ ਨਾ ਬੜਾ ਪ੍ਰਤਿਭਾਸ਼ਾਲੀ ਚੈਨਲ ਹੈ ਇੱਕ, ਉਹਨਾਂ ਨੇ ਇੱਕ ਸੁਰਖੀ ਪਾਈ ਇਸ ਮਾਮਲੇ ਦੇ ਵਿੱਚ, ਦੋ ਪੁਲਿਸ ਅਧਿਕਾਰੀਆਂ ਦਾ ਜ਼ਿਕਰ ਕਰਤਾ, ਇੱਕ ਏਸੀਪੀ ਤੇ ਇੱਕ ਐਸਐਚਓ। ਉਹ ਕਹਿੰਦੇ ਬੜੇ ਕਮਾਊ ਪੁੱਤ ਸੀ ਐਮਐਲਏ ਸਾਹਿਬ ਦੇ, ਐਂ ਕਰਕੇ ਲਿਖਿਆ ਉਹਨਾਂ ਨੇ। ਕੀ ਮਤਲਬ, ਕਿਹੜੇ ਕਿਹਨਾਂ ਦਾ ਜ਼ਿਕਰ ਕੀਤਾ?
ਦੇਖੋ, ਏਸੀਪੀ ਜਿਹੜਾ ਟਰਾਂਸਫਰ ਹੋਏ ਸੀਗੇ, ਮੈਨੂੰ ਉਹਨਾਂ ਦਾ ਨਾਂ ਭੁੱਲ ਗਿਆ, ਸ਼ਾਇਦ ਜਸਵੀਰ ਸੀ, ਮੈਨੂੰ ਪੱਕਾ ਮੈਨੂੰ ਨਾਂ ਭੁੱਲ ਗਿਆ ਉਹਨਾਂ ਦਾ। ਅਤੇ ਉਹ ਕਾਫੀ ਨਿਰਮਲ ਸਿੰਘ ਨਿਰਮਲ ਸਿੰਘ ਸੀ ਮੈਂ ਕਿਹਾ, ਉਹ ਕਾਫੀ ਕਲੋਜ਼ ਉਹਨਾਂ ਦੇ ਸੀਗੇ। ਇਹ ਜਦੋਂ ਇਹਨਾਂ ਦੀ ਆਹ ਸਿਕਿਉਰਿਟੀ ਵਾਪਸ ਲਈ ਤਾਂ ਉਸ ਤੋਂ ਪਹਿਲੇ ਦੋ ਕੰਮ ਐਸੇ ਕੀਤੇ ਸੀ ਜਿਨ੍ਹਾਂ ਨਾਲ ਲੱਗਣ ਲੱਗ ਪਿਆ ਸੀ ਕਿ ramanarora ਦੀ ਹੁਣ ਸ਼ਹਿਰ ਦੇ ਵਿੱਚ ਉਹ ਧਾਕ ਨਹੀਂ ਰਹੀ। ਉਹਨਾਂ ਚੋਂ ਇੱਕ ਤਾਂ ਸੀ ਜਿਹੜੇ ਡੀਸੀਪੀ ਨਾਲ ਇਹਨਾਂ ਦੀ ਬੋਲਾ ਬੁਲਾਈ ਹੱਥੋਂ ਪਾਈ ਵੀ ਹੋਈ ਸੀਗੀ, ਹੈ ਨਾ। ਉਹ ਡੀਸੀਪੀ ਨੇ ਵੀ ਇਹਨਾਂ ਨੂੰ ਥੱਪੜ ਮਾਰ ਦਿੱਤੇ ਸੀਗੇ ਅਤੇ ਉਹ ਉਸ ਬੰਦੇ ਨੂੰ ਵੀ ਉਹਦੇ ਗਨਮੈਨ ਬਾਹਰ ਸੀਗੇ। ਜਦੋਂ ਅੰਦਰ ਕੋਈ ਫੈਸਲਾ ਹੁੰਦਾ ਪਿਆ ਸੀ ਇੱਥੇ ਦੇ ਇੱਕ ਸਿਆਸੀ ਨੇਤਾ ਦੇ ਅੰਦਰ, ਅਤੇ ਉਹ ਇਕੱਲਾ ਸੀਗਾ, ਉਹਨੂੰ ਜਿਹੜਾ ਘਸੁੰਨ ਮੁੱਕੀ ਕਰ ਦਿੱਤੀ ਪੰਦਰਾਂ ਵੀਹ ਬੰਦਿਆਂ ਨੇ, ਅਤੇ ਉਹ ਡੀਸੀਪੀ ਨੂੰ ਵਾਪਸ ਲਿਆਏ, ਉਹਨੂੰ ਟਰਾਂਸਫਰ ਕਰ ਦਿੱਤਾ ਗਿਆ ਸੀ ਉਦੋਂ। ਅਤੇ ਉਦੋਂ ਇਹ ਚਰਚਾ ਬੜੀ ਉੱਠੀ ਸੀ ਕਿ ਡੀਸੀਪੀ ਜਿਹੜੇ ਨਰੇਸ਼ ਡੋਗਰਾ ਉਹਨਾਂ ਦਾ ਨਾਮ ਹੈ, ਕਿ ਨਰੇਸ਼ ਡੋਗਰਾ ਹੋਣੀ ਜਿਹੜੇ ਆ ਅਤੇ ਨਾਲੇ ਤਾਂ ਉਹਨਾਂ ਨੂੰ ਕੁੱਟ ਪਈ ਅਤੇ ਨਾਲੇ ਉਹਨਾਂ ਨੂੰ ਟਰਾਂਸਫਰ ਕਰਤਾ, ਤਾਂ ਪੁਲਿਸ ਦੇ ਮੋਰਾਲ ਕਾਫੀ ਡਿੱਗੇ ਸੀ ਉਸ ਵਕਤ। ਅਤੇ ਉਹਨਾਂ ਨੂੰ ਵਾਪਸ ਹੁਣ ਲਿਆਏ ਤਾਂ ਉੱਥੋਂ ਦੀ ਥੋੜ੍ਹਾ ਜਿਹਾ ਇਹ ਚਰਚਾ ਵੱਧ ਗਈ ਸੀ ਕਿ ramanarora ਦੀ ਹੁਣ ਉਹ ਗੱਲਬਾਤ ਨਹੀਂ ਰਹੀ ਹੈਗੀ ਆ। ਅਤੇ ਉਸ ਤੋਂ ਬਾਅਦ ਹੁਣ ਜਿਹੜਾ ਨਿਰਮਲ ਸਿੰਘ ਨੂੰ ਟਰਾਂਸਫਰ ਕਰ ਦਿੱਤਾ, ਜਿਹੜਾ ਕਿ ਇਹਨਾਂ ਦੇ ਖਾਸਮ ਖਾਸ ਸਮਝੇ ਜਾਂਦੇ ਸੀਗੇ, ਅਤੇ ਇਸ ਕਰਕੇ ਉਹ ਜਿਹੜੇ ਅਫਸਰ ਜਿਹੜੇ ਇੱਥੋਂ ਦੀ ਟਰਾਂਸਫਰ ਕੀਤੇ ਗਏ ਸੀ, ਉਹਨਾਂ ਨਾਲ ਵੀ ਇਹਨਾਂ ਦਾ link ਜਿਹੜਾ ਕਿਤੇ ਨਾ ਕਿਤੇ ਸਾਬਤ ਹੋਏ ਨਾ। ਉਹਨਾਂ ਨੇ ਵੀ ਕੰਮ ਕੀਤੇ ਹੋਣੇ, ਜੋ ਦਬਕਾ ਪੈਣਾ ਉਹਨਾਂ ਨੇ ਵੀ ਦੱਸ ਦੇਣੇ ਕਿ ਅਸੀਂ ਇਹਨਾਂ ਦੇ ਕਹੇ 'ਤੇ ਆਹ ਕੀਤਾ, ਰਾਜੀਨਾਮੇ ਕਰਾਏ ਹੈਗੇ ਆ, ਤਾਂ ਉਸ ਉਹ ਵੀ ਖੁਲਾਸੇ ਹੋ ਜਾਣਗੇ।
ਅੱਛਾ, ਜਾਂਦੇ ਜਾਂਦੇ ਰੁਦਰਾ ਸਾਹਿਬ ਇੱਕ ਗੱਲ ਹੋਰ ਕਰ ਜਾਈਏ pakistan ਬਾਰੇ। pakistan ਦੇ ਡਿਫੈਂਸ ਮਿਨਿਸਟਰ ਹੁਣ ਵੱਖਰੀ ਜੀ ਬੋਲੀ ਬੋਲਦੇ ਆ। ਊਂ ਤਾਂ ਪਹਿਲਾਂ ਇਹਨਾਂ ਦੇ ਮੰਤਰੀ ਕਹਿੰਦੇ ਸੀ ਕਿ ਸਾਰੇ ਸਾਡੇ ਨਿਊਕਲੀਅਰ ਬੰਬ ਇੰਡੀਆ ਵੱਲ ਨੂੰ ਤਾਣੇ ਪਏ ਆ, ਹੁਣ ਕਹਿੰਦੇ ਕਿ ਯੂ ਐਸ ਏ ਵਿਚੋਲਗੀ ਕਰਕੇ ਤੇ ਆਪਣਾ ਫਾਇਦਾ ਲੈ ਜਾਂਦਾ, ਦੋ ਜਣੇ ਨੂੰ ਕਹਿੰਦੇ ਲੜਾ ਦਿੰਦਾ। ਇਹ ਤਾਂ ਹੋਰ ਤਰ੍ਹਾਂ ਦੀ ਗੱਲ ਕਰਕੇ।
ਦੇਖੋ, ਇਹ ਦਬਾਅ ਉਹਨਾਂ 'ਤੇ ਬਹੁਤ ਜ਼ਿਆਦਾ ਪੈ ਗਿਆ ਹੋਇਆ, ਪਾਣੀ ਵਾਲਾ ਦਬਾਅ। ਆਪਾਂ ਜ਼ਿਕਰ ਕੀਤਾ ਵਾਟਰ ਬੰਬ ਦਾ, ਹੈ ਨਾ, ਉਹ ਵਾਟਰ ਬੰਬ ਐਕਚੁਅਲੀ ਫਟ ਚੁੱਕਾ ਹੋਇਆ। ਜੇ ਉਹ ਸਿੰਧੂ ਨਦੀ ਦੇ ਉਹਨਾਂ ਨੇ ਦਿਖਾਏ ਹੈਗੇ ਆ ਕਿ ਉਹ ਸਾਰੇ ਉਹ ਪੱਪੜੀਆਂ ਜੀਆਂ ਨਿਕਲੀਆਂ ਹੋਈਆਂ ਨਾ, ਸਾਰਾ ਜਿਹੜੀ ਹੈ ਮਿੱਟੀ ਉਹ ਸਾਰੀ ਉੱਪਰ ਨਜ਼ਰ ਆ ਰਹੀ ਹੈਗੀ ਆ ਬਕਾਇਦਾ ਜਿਹੜੀਆਂ ਨਹਿਰਾਂ ਦੇ ਵਿੱਚ, ਤੇ ਦਬਾਅ ਤਾਂ ਉੱਥੇ ਤਰਾਹੀ ਤਰਾਹੀ ਤਾਂ ਹੋਈ ਹੋਈ ਆ ਜਿਹੜੇ ਉਸ ਇਲਾਕੇ ਦੇ ਵਿੱਚ ਜਿੱਥੇ ਜਿੱਥੇ ਇਹ ਨਹਿਰਾਂ ਜਾਂਦੀਆਂ ਸਿੰਧੂ ਵਾਲੀਆਂ, ਤੇ ਇਸ ਕਰਕੇ ਇਹ ਦਬਾਅ ਕਾਫੀ ਪੈ ਗਿਆ ਹੋਇਆ pakistan ਤੇ। ਉਹਨਾਂ ਨੂੰ ਪਤਾ ਕਿ ਛੇਤੀ ਜਿਹੜਾ ਉਹਨਾਂ ਨੇ ਪਹਿਲੇ ਇਹ ਸੋਚਿਆ ਕਿ ਹੁਣ ਰਾਜੀਨਾਮਾ ਹੋਏਗਾ, ਅਸੀਂ ਗੱਲਾਂ ਕਰਾਂਗੇ, ਹੈ ਨਾ, ਤੇ ਜਿਹੜੇ ਦੋਨੋਂ ਪਾਸੇ ਦੇ ਹੈਗੇ ਆ ਮਿਲਟਰੀ ਆਪਰੇਸ਼ਨ ਦੇ ਜਿਹੜੇ ਡਾਇਰੈਕਟਰ ਜਨਰਲ ਹੈ, ਦੋਨੋਂ ਡੀਜੀਐਮਓ ਗੱਲ ਕਰਨਗੇ, ਉਹਦੇ ਵਿੱਚ ਆਪਾਂ ਕਵਾਂਗੇ ਸਿੰਧੂ ਨਦੀ ਦਾ ਜਿਹੜਾ ਪਾਣੀ ਰਿਲੀਜ਼ ਕਰੋ ਇੱਦਾਂ। ਉਹ ਇਹਨਾਂ ਨੇ ਗੱਲ ਨਹੀਂ ਤੋਰਦੇ ਪਏ, ਹੈ ਨਾ। ਇਹ ਗੱਲਬਾਤ ਕਰਨੋਂ ਆਰਾਮ ਨਾਲ ਬੈਠੇ ਨੇ, ਮਜ਼ੇ ਲੈ ਰਹੇ ਨੇ, ਤੇ ਪਾਣੀ ਰੋਕਿਆ ਹੋਇਆ ਹੈਗਾ, ਤੇ ਇਸ ਕਰਕੇ ਦਬਾਅ ਉਹਨਾਂ 'ਤੇ ਕਾਫੀ ਹੈਗਾ, ਉਹਨਾਂ ਨੂੰ ਸੁਰ ਬਦਲਣੇ ਪੈਣੇ ਹੈਗੇ ਆ। ਤਾਂ ਅਸੀਂ ਅੱਗੇ ਵੀ ਦੱਸਦੇ ਹਾਂ ਕਿ ਜਿਹੜਾ ਇੱਦਾਂ ਦਾ ਦਬਾਅ ਹੈ ਨਾ, ਜਿਹੜਾ ਕੂਟਨੀਤਿਕ ਜੇ ਦਬਾਅ ਤੇ ਹੋਰ ਜਿਹੜਾ ਇਹ ਇੱਦਾਂ ਦੇ ਦਬਾਅ ਪਾਏ ਜਾਣ, ਪ੍ਰੈਸ਼ਰ ਪਾਏ ਜਾਣ, ਤੇ ਉਹਦਾ ਫਰਕ ਜ਼ਿਆਦਾ ਪੈਂਦਾ ਬਜਾਏ ਕਿ ਲੜਾਈ ਮਾਰ ਕਟਾਈ ਵਾਲਾ ਕੰਮ ਕਰਨ ਤੋਂ।
ਮੈਂ ਹੈਰਾਨੀ ਰੁਦਰਾ ਜੀ ਤਾਂ ਹੁੰਦੀ ਹੈ ਕਿਉਂਕਿ ਸ਼ਹਬਾਜ਼ ਸ਼ਰੀਫ ਜਦੋਂ ਗੱਲ ਕਰਦੇ ਡੋਨਲਡ ਟਰੰਪ ਦੀ, ਉਦੋਂ ਤਾਂ ਸਿਫਤਾਂ ਦੇ ਪੁਲ ਬੰਨ੍ਹਦੇ ਆ, ਤੇ ਹੁਣ ਉਹਨਾਂ ਦੇ ਡਿਫੈਂਸ ਮਿਨਿਸਟਰ ਤੇ ਇਹਨਾਂ ਨੇ ਉਹ ਗੱਲ ਕਰਤੀ ਜਿਵੇਂ ਦੋ ਭਰਾ ਲੜ ਪੈਣ, ਮੁੜ ਕੇ ਇਕੱਠੇ ਹੋ ਕੇ ਕਹਿੰਦੇ ਇਹਦਾ ਤੀਜੇ ਨੇ ਰਲਾਤਾ ਸਾਨੂੰ ਲੜਾਤਾ ਸਾਨੂੰ।
ਬਿਲਕੁਲ ਇੱਦਾਂ ਹੈ, ਉਹ ਦਬਾਅ ਦਬਾਅ ਦੇ ਕਰਕੇ ਗੱਲ ਕਰਦੇ। ਪਹਿਲੇ ਉਹਨਾਂ ਨੂੰ ਉਮੀਦ ਸੀ ਅਮਰੀਕਾ 'ਤੇ ਕਾਫੀ, ਠੀਕ ਹੈ, ਅਮਰੀਕਾ ਨੇ ਹੱਥ ਪੱਲਾ ਫੜਾਇਆ ਨਹੀਂ, ਹੈ ਨਾ। ਉੱਤੋਂ ਜਿਹੜਾ ਇਹਨਾਂ ਨੂੰ ਲੋਨ ਮਿਲਿਆ, ਉਹ 'ਤੇ ਸ਼ਰਤਾਂ ਲਾਗੂ ਹੋ ਗਈਆਂ ਕਿ ਤੁਸੀਂ ਜਿਹੜਾ ਆਹ ਇੱਦਾਂ ਦੀ ਕੰਡੀਸ਼ਨਸ ਜਿਹੜੀਆਂ ਉਹਨਾਂ 'ਤੇ ਸੈਟਿਸਫਾਈ ਹੋਣਾ। ਅਮਰੀਕਾ ਦੀ ਜਿਹੜੀ I M F ਦੇ ਜਿਹੜੀ ਲੀਡਰ ਸੀਗੀ, ਉਹਨੇ ਇਹਨਾਂ 'ਤੇ ਇੰਪੋਜ਼ ਕਰ ਦਿੱਤੀਆਂ ਕਿ ਤੁਸੀਂ ਆਹ ਸਾਰੀਆਂ ਸ਼ਰਤਾਂ ਪੂਰੀਆਂ ਕਰਨੀਆਂ ਮਿੱਥੇ ਸਮੇਂ ਦੇ ਵਿੱਚ, ਕਿ ਜਿਹੜੀ ਤਿੰਨ ਮਹੀਨੇ 'ਚ ਕਰਨੀ ਆ ਤਿੰਨ ਮਹੀਨੇ 'ਚ ਕਰਨੀ ਹੈ, ਛੇ ਮਹੀਨੇ ਨਹੀਂ ਤਾਂ ਜਿਹੜਾ ਲੋਨ ਦੀ ਰਿਕਵਰੀ ਅਸੀਂ ਜਿਹੜੀ ਇਨੀਸ਼ੀਏਟ ਕਰ ਦੇਣੀ, ਉਹ ਰਿਲੀਜ਼ ਬਾਕੀ ਨਹੀਂ ਕਰਨਾ ਹੈਗਾ ਵਾ। ਉਹ ਵੀ ਦਬਾਅ ਪੈ ਗਿਆ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਲੱਗਣ ਲੱਗ ਪਿਆ ਕਿ ਅਮਰੀਕਾ ਜਿਹੜਾ ਉਹ ਸਾਨੂੰ ਇਸਤੇਮਾਲ ਕਰ ਰਿਹਾ ਹੈਗਾ। ਦੂਜੀ ਗੱਲ ਹੈ, ਉਹਨਾਂ ਦੀ ਬੈਕ ਹੈਗੀ ਚਾਈਨਾ, ਠੀਕ ਹੈ, ਉਹ ਚਾਈਨਾ ਤੋਂ ਵੀ ਉਹਨਾਂ ਨੂੰ ਇੰਸਟਰਕਸ਼ਨਸ ਮਿਲਦੀ ਹੋਣੀ ਹੈਗੀ ਆ। ਉਹ ਵੀ ਚਾਈਨਾ ਵੀ ਉਹਨਾਂ ਦੀ ਨੇੜਤਾ ਤੋਂ ਖੁਸ਼ ਨਹੀਂ ਹੈ। ਉਹ ਉਹ ਕਿਸੇ ਵੀ ਏਸ਼ੀਅਨ ਕੰਟਰੀ ਦੀ ਨੇੜਤਾ ਜੇ ਅਮਰੀਕਾ ਨਾ ਹੋਵੇ, ਉਹਨਾਂ ਚਾਈਨਾ ਨੂੰ ਦਬਾਅ ਪੈ ਜਾਂਦਾ ਹੈਗਾ। ਉਹ ਉਹਨਾਂ ਨੇ ਉਹਨੂੰ ਹਟਾਉਣਾ ਵਾ ਉਸ ਦਬਾਅ ਨੂੰ, ਤੇ ਇਸ ਕਰਕੇ ਉਹਨਾਂ ਨੇ ਵੀ ਇਹਨੂੰ ਜਿਹੜਾ ਪੁਸ਼ ਦਿੱਤਾ ਹੋਣਾ ਕਿ ਅਸੀਂ ਤੇਰੇ ਲਈ ਬੈਠੇ ਹੈਗੇ ਆ, ਤੂੰ ਬਹੁਤੀ ਪਰਵਾਹ ਨਾ ਕਰ ਇੱਦਾਂ। ਹਾਂ,
ਚਲੋ ਬਹੁਤ ਸ਼ੁਕਰੀਆ ਰੁਦਰਾ ਜੀ, ਔਰ ਦਰਸ਼ਕਾਂ ਨੂੰ ਵੀ ਇਹ ਤਿੰਨ ਮੁੱਦੇ ਅੱਜ ਵਿਸ਼ੇਸ਼ ਤੁਹਾਡੇ ਸਾਹਮਣੇ ਰੱਖੇ ਨੇ, ਰੁਦਰਾ ਸਾਹਿਬ ਨੇ ਵੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।